ਗੁੱਡ ਮਾਰਨਿੰਗ ਗਾਇਸ, ਸਵਾਗਤ ਹੈ ਤੁਹਾਡਾ ਨਵੇਂ ਵਲੌਗ ਦੇ ਵਿੱਚ। ਸਵੇਰ ਦੇ ਵੱਜ ਗਏ ਨੇ ਸਾਢੇ ਨੌਂ ਤੇ ਮੰਮੀ ਚੱਲੇ ਨੇ ਪਤਾ ਨਹੀਂ ਕਿੱਥੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਤੇ ਮੇਰਾ ਟਰੈਕ ਸੂਟ ਦੱਸਿਓ ਤੁਹਾਨੂੰ ਕਿਵੇਂ ਦਾ ਲੱਗਿਆ। ਲੈਤਾ ਬਹੁਤ ਪੁਰਾਣਾ ਹੋਇਆ, ਮੈਨੂੰ ਲੱਗਦਾ ਦੋ ਹਜ਼ਾਰ ਬਾਈ ਦਾ ਲੈ ਕੇ ਰੱਖਿਆ ਪਿਆ ਤੇ ਪਾਇਆ ਅੱਜ ਫਸਟ ਟਾਈਮ ਆ, ਦੇਖ ਲਓ।
ਪਹਿਲੀ ਵਾਰੀ ਪਾਇਆ ਲੱਗਦਾ।
ਮੈਂ ਪਾਇਆ ਹੀ ਨਹੀਂ ਕਦੇ ਕੱਪੜੇ, ਮੈਂ ਘਰੇ ਐਦਾਂ ਦੇ ਪਾਏ ਨਹੀਂ ਵੀ ਗੰਦੇ ਹੋ ਜਾਣਗੇ, ਕੰਮ ਚ ਆਏ ਹੋ ਜਾਣਗੇ, ਆਏ ਹੋ ਜਾਣਗੇ, ਭਾਂਡੇ ਮਾਂਜਦੇ ਉਦੋਂ ਆਏ ਕਰਨਾ ਪੈਂਦਾ।
ਤੁਹਾਡੀ ਕਿਹੜਾ ਮੰਮਾ ਹਾਈਟ ਵੱਧਦੀ ਹੈ, ਤੁਹਾਡਾ ਕੀ ਪਤਾ ਕੱਦ ਪਾ ਲਓ।
ਮੇਰੇ ਤਾਂ ਅਜੇ ਵੀ ਵੱਡੇ ਨੇ, ਆਦੀ ਬਾਹਾਂ ਵੱਡੀਆਂ ਨੇ, ਤੇ ਜਦੋਂ ਆਟਾ ਗੁੰਨਦੇ ਉਦੋਂ ਲਿਬੜ ਜਾਂਦੇ ਨੇ, ਭਾਂਡੇ ਮਾਂਜਦੇ ਉਦੋਂ ਲਿਬੜ ਜਾਂਦੇ ਨੇ। ਮੈਂ ਡਰਦੀ ਨੇ ਕੱਪੜੇ ਨਹੀਂ ਪਾਏ, ਸਾਂਭ ਕੇ ਰੱਖੇ ਪਏ ਨੇ, ਬਸ ਲੋਰਾਂ 'ਚ ਹੀ ਹੁੰਦੇ ਆ ਘਰੇ। ਤੇ ਤੁਸੀਂ ਮੈਨੂੰ ਦੱਸਿਓ ਵੀ ਮੇਰਾ ਟਰੈਕ ਸੂਟ ਸੋਹਣਾ ਲੱਗਿਆ ਪਿੰਕ ਕਲਰ ਦਾ।
ਪਿੰਕ ਪਿੰਕ।
ਅੱਜ ਮੈਂ ਚੱਲੀ ਆ ਮਲੇਰਕੋਟਲੇ ਮੇਰੀ friend ਨਾਲ, ਠੀਕ ਆ। ਅੱਜ ਤੁਹਾਨੂੰ ਵਿਊ ਦਿਖਾਵਾਂਗੇ ਮਲੇਰਕੋਟਲੇ ਦਾ। ਸਾਡਾ ਹੈਗਾ ਪੁਰਾਣਾ ਸ਼ਹਿਰ ਮਲੇਰਕੋਟਲਾ ਤੇ ਉੱਥੇ ਦੀਆਂ ਅੱਜ ਪੁਰਾਣੀਆਂ ਯਾਦਾਂ ਵੀ ਤਾਜ਼ਾ ਕਰਾਂਗੇ। ਤੇ ਅੱਜ ਚੱਲਦੇ ਆਪਾਂ ਮਲੇਰਕੋਟਲੇ, ਤੇ ਮੇਰੀ friend ਨੇ ਜਾਣਾ, ਉਹਨੇ ਥੋੜੀ ਜਿਹੀ ਸ਼ਾਪਿੰਗ ਕਰਨ ਜਾਣਾ ਤੇ ਉਹਨੇ ਮੈਨੂੰ ਹੁਣ ਫੋਨ ਕੀਤਾ ਤੇ ਫਿਰ ਮੈਂ ਵੀ ਰੈਡੀ ਹੋ ਗਈ, ਮੈਂ ਵੀ ਚੱਲੀ ਆ ਨਾਲ। ਤੇ ਸੋਹਮ ਚਲਿਆ ਗਿਆ ਸਕੂਲ ਤੇ ਜੋ ਵੀ ਅੱਜ ਘਰੇ ਆ, ਮੰਮੀ ਵੀ ਘਰੇ ਅੱਜ, ਦਾਦੀ ਪੋਤਾ ਢੋਲੇ ਦੀਆਂ ਲਾਉਣਗੇ ਮਗਰੋਂ।
ਸ਼ਾਪਿੰਗ ਕਰਨ।
ਕੁਛ ਬਣਾ ਕੇ ਨਾ ਖਾਣ ਲੱਗ ਜਾ ਮੇਰੀ ਗੈਰ ਹਾਜ਼ਰੀ ਚ, ਮੇਰੇ ਆਈ ਤੋਂ ਖਾਇਓ ਕੀ ਖਾਣਾ। ਦੇਖ ਦਾਦੀ ਦਾ ਹਾਸਾ ਦੇਖ। ਹੈ ਮੈਨੂੰ ਰੱਖ ਦਿਓ, ਕੀ ਬਣਾਉਂਗੇ ਅੱਜ? ਹੈ ਜੋ ਵੀ ਵੈਸੇ ਤਾਂ ਅੱਜ ਲੱਡੂ ਬਣੇ ਪਏ ਨੇ ਤੇ ਬੇਸਨ ਦੇ ਲੱਡੂ ਬਣੇ ਪਏ ਨੇ, ਦੇਖੀ ਇਹ ਖਾਣਗੇ ਅੱਜ ਦੋਵੇਂ ਜਾਣੇ। ਮੈਂ ਕਿਹਾ ਬੇਸਨ ਦੇ ਲੱਡੂ ਬਣੇ ਪਏ ਨੇ ਅੱਜ ਤਾਂ।
ਉਹ ਨਾ ਇਹ ਹੁਣ
ਬੂਟ ਬਾਈ ਮੇਰੇ ਕੋਲੇ ਆਹੀ ਨੇ, ਇੱਕ ਜੋੜਾ ਬੂਟਾਂ ਦਾ ਹੀ ਇਹੀ ਮੈਂ ਘਰੇ ਪਾਉਣੀ ਆ।
ਨਾ ਵੀ ਨਹੀਂ ਜਾਣ ਕੇ ਨਹੀਂ ਲਾਉਂਦੀ ਕਿ ਬੂਟਾਂ ਦਾ ਜਿਹੜਾ ਹੋਰ ਦੇਖਿਆ ਹੈਗਾ।
ਨਹੀਂ ਹੈਗਾ, ਇਹੀ ਇੱਕੋ ਹੀ ਆ।
ਆਉਂਦਾ ਨਹੀਂ ਉਹ।
ਕਿਹੜਾ? ਮੇਰੇ ਕੋਲੇ ਬੂਟ ਹੀ ਨਹੀਂ ਕੋਈ, ਇੱਕ ਤਾਂ ਜੋੜਾ ਆਹੀ ਪਿੰਕ।
ਉਹ ਇੱਕ ਹਰਾ ਜਿਹਾ ਪਿਆ।
ਮੇਰੇ ਨਹੀਂ ਹੈਗੇ, ਇਹਦੇ ਨੇ ਬਾਜੇ ਦੇ।
ਮੰਮੀ ਨੇ ਮੈਨੂੰ ਦੇ ਦਿੱਤੇ। ਮੰਮੀ ਕਹਿੰਦੇ, ਮੰਮਾ ਕਹਿੰਦੇ
ਉਹ ਤਾਂ ਪਹਿਲਾਂ ਦੇ ਨੇ, ਇਹਨੂੰ ਦੇਤੇ ਤੇ ਉਦੋਂ ਤਾਂ ਮੈਂ ਦੋ ਜੋੜੇ ਲੈ ਕੇ ਆਈ ਸੀ ਮੈਂ ਦੋ ਹਜ਼ਾਰ ਵੀਹ ਦੇ ਵਿੱਚ। ਇਹ ਦੋ ਹਜ਼ਾਰ ਵੀਹ ਦੇ ਬੂਟ ਨੇ ਮੇਰੇ। ਐਤਕੀ ਮੈਂ ਸਿਆਲਾਂ 'ਚ ਬੂਟ ਲੈਣੇ ਨੇ, ਤੁਹਾਨੂੰ ਦਿਖਾ ਦਿਖਾ ਪਾਇਆ ਕਰੂੰ।
ਪਾ ਲਿਆ ਕਰੀ ਫਿਰ, ਅਸੀਂ ਉਦੋਂ ਨਵੇਂ ਲੈ ਆਵਾਂਗੇ। ਹਨਾ ਵੀ ਜੋਬਨ?
ਸਾਡੇ ਕੋਲ ਤਾਂ- ਮੇਰੇ ਕੋਲ ਤਾਂ ਹੈਗੇ ਨੇ ਪਏ ਨੇ, ਤਿੰਨ ਚਾਰ ਜੋੜੇ ਪਏ ਨੇ ਮੇਰੇ ਕੋਲ ਤਾਂ, ਪਰ ਛੋਟੇ ਹੋ ਗਏ, ਟਾਈਟ ਨੇ।
ਲਓ ਜੀ, ਆਪਣੀ ਐਂਟਰੀ ਹੋ ਗਈ ਆ ਮਲੇਰਕੋਟਲੇ, ਸਬਜ਼ੀ ਮੰਡੀ ਵਾਲਾ ਰਸਤਾ ਇਹ। ਅੱਗੇ ਹੈਗਾ ਗਵਰਨਮੈਂਟ ਕਾਲਜ। ਮਲੇਰਕੋਟਲੇ ਪਹੁੰਚ ਗਏ ਮੈਂ ਤੇ ਮੇਰੀ friend ਦੋਨੇ ਜਾਣੇ ਆ। ਜਿਹਦੀ ਬਾਜਾ ਜਿਹਾ ਵੱਜ ਗਿਆ ਠੰਡ ਨਾਲ ਹਨਾ, ਉਸ ਤਾਂ ਮੈਨੂੰ ਲੱਗਦਾ ਕੱਲੀ ਟੌਪ ਹੀ ਪਾਈ ਹੋਈ ਆ।
ਹੋਰ ਕੀ। ਮੈਂ ਤਾਂ ਹੂੰ ਕੋਟੀ ਪਾ ਕੇ ਨਹੀਂ ਆਈ ਮੈਂ।
ਠੰਡ ਬਹੁਤ ਜ਼ਿਆਦੇ ਆ। ਸਕੂਟਰੀ ਤੇ ਹੀ ਆਇਆ ਸੀ।
ਸੁਬਹ ਸੁਬਹ ਜੀ ਤਾਂ ਹੈਗੀ ਆ ਨਾ।
ਆਈ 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 ਆ ਗਿਆ ਕਾਲਜ ਮਲੇਰਕੋਟਲੇ ਦਾ।
ਇੱਕ ਇੱਥੇ ਉਹ ਨਹੀਂ ਹੈਗੀ ਕੁੜੀ ਬਰਗਰ ਬਣਾਉਂਦੀ ਹੈ ਜਿਹੜੀ, ਤੁਹਾਨੂੰ ਪਤਾ ਉਹ ਵੀ ਇਹਦੇ ਮੂਹਰੇ ਹੀ ਖੜਦੀ ਆ।
ਹਾਂਜੀ ਦੀਦੀ ਹਾਂਜੀ।
ਇਸ ਸਾਰੇ ਦਾ ਰੇਟ ਸੱਤ ਸੌ ਆਇਆ ਤੇ ਕਲਰ ਵੀ ਕੁਛ ਅਲੱਗ ਜਿਹੇ ਆਏ ਨੇ ਇਹਦੇ ਵਿੱਚ।
ਦੇਖੋ ਇਹ ਕਲਰ ਹੈ, ਇੱਕ ਆਹ ਕਲਰ ਮਿਲ
ਇਹ ਵੀ ਸੋਹਣਾ ਲੱਗਦਾ ਨਾ ਮੈਂ।
ਇੱਕ ਆਹ ਕਲਰ। ਹਾਂ ਦੀਦੀ, ਇਹ ਵੀ ਸੋਹਣਾ।
ਕਈ ਮੈਂ ਮਤਲਬ ਮਾਤਾ ਨਾ ਮੰਗਦੀ ਸੀ ਉੱਚੇ ਜਿਹੇ ਕੁੜਤੇ ਨਾਲ, ਤਾਂ ਮੈਂ ਕਿਹਾ ਵੀ ਚਲੋ ਇਹ ਵੀ ਸਹੀ ਹੈ ਨਾ ਘਰ ਪਾਉਣ ਲਈ।
ਕਲਰ ਸਾਰੇ ਸੋਹਣੇ ਨੇ, ਆ ਵੀ ਸੋਹਣਾ। ਅੱਛਾ, ਤੁਸੀਂ ਆਪਦੀ ਮੰਮੀ ਵਾਸਤੇ ਲੈਣਾ?
ਹੂੰ ਹੂੰ ਉਹ ਤਾਂ ਯੰਗ ਪਏ ਨੇ ਪੂਰੇ।
ਪਾ ਲੈਂਦੇ ਨੇ ਉਹ? ਅੱਛਾ, ਦੇਖੋ ਫਿਰ ਕਿਹੜਾ ਪਸੰਦ ਆ, ਦਿਖਾਉਂਗੇ ਉਹਨਾਂ ਨੂੰ ਵੀਡੀਓ ਕਾਲ ਤੇ।
ਹੂੰ ਹੂੰ ਦਿਖਾਉਂਗੀ ਇੱਕ ਵਾਰੀ। ਹੂੰ
ਹਾਂ, ਕਲਰ ਪਸੰਦ ਕਰ ਲੈਣੇ। ਕਲਰ ਸਾਰੇ ਸੋਹਣੇ ਆ ਦੀਦੀ। ਆਹ ਥੋੜਾ ਜਿਹਾ ਲਾਈਟ ਆ, ਕਲਰ ਸਾਰੇ ਸੋਹਣੇ ਆ।
ਹੂੰ ਆਪਾਂ ਤਾਂ ਡਾਰਕ ਜਿਹਾ ਹੀ ਲਵਾਂਗੇ।
ਹਨਾ। ਹੂੰ ਆਹ ਮਹਿਰੂਨ ਚ ਆ ਗਿਆ, ਲਾਈਟ ਮਹਿਰੂਨ ਆ ਗਿਆ, ਪਿੰਕ ਜਿਹੇ ਚ ਆ ਗਿਆ ਥੋੜਾ ਜਿਹਾ।
ਹੂੰ
ਸਾਰੇ ਸੋਹਣੇ ਆ ਕਲਰ।
ਮੈਨੂੰ ਤਾਂ ਕਹਿੰਦੇ ਨਹੀਂ ਮਾਤਾ ਨੂੰ ਕਿ ਕਿਵੇਂ ਮਾਮਾ ਧੀਆਂ ਹੋਣਗੀਆਂ ਇਹ।
ਆਹ ਗੋਲਡਨ ਆ ਵੀ ਸੋਹਣਾ। ਹਾਂ, ਸਹੀ ਆ। ਕੀ ਪ੍ਰਾਈਸ ਹੈ ਇਹਦਾ?
ਸੱਤ ਸੌ।
ਸੱਤ ਸੌ। ਇਹ ਇੰਸਟਾਗ੍ਰਾਮ ਤੇ ਪਾਉਂਦੇ ਹੁੰਦੇ ਨੇ?
ਵਧੀਆ। ਹੂੰ ਉਹ ਤਾਂ ਮੈਂ ਤਾਂ ਮਤਲਬ WhatsApp ਤੇ ਕਨੈਕਟ ਹੈ।
ਅੱਛਾ, ਉਹ ਸਟੇਟਸ ਪਾਉਂਦੇ ਹੋਣਗੇ ਨਾ।
ਹੂੰ ਸਟੇਟਸ ਉੱਦਾਂ ਵੀ ਪਾ ਦਿੰਦੇ ਆ, ਸੈਂਡ ਵੀ ਕਰ ਦਿੰਦੇ ਆ, ਸਟੇਟਸ ਵੀ ਲਾ ਦਿੰਦੇ ਆ।
ਸਹੀ ਹੈ।
ਦੱਸ ਕੇ ਵੀ ਨਹੀਂ ਆਈ ਮੈਂ ਮੰਮੀ ਨੂੰ ਵੀ ਜਾ ਰਹੀ ਹਾਂ ਅੱਜ।
ਹੂੰ
ਨਹੀਂ ਤਾਂ ਫੋਨ ਹੱਥ ਥੱਲੇ ਹੁੰਦਾ ਨਾ ਬੰਦੇ ਦੇ ਵੀ ਮੈਂ ਫੋਨ ਕਰੂੰਗੀ।
ਹਾਂ ਹਾਂ, ਸਹੀ ਆ।
ਤਾਂ ਇੱਥੇ ਕੁ ਤੱਕ ਹੀ ਇੰਨਾ ਕੁ ਬਸ।
ਆਹ ਚੀਜ਼ ਲੈ ਲਓ ਨਾ, ਆਹ ਚੀਜ਼ ਸੋਹਣੀ ਹੈਗੀ। ਕਲਰ ਵੀ ਦੇਖੋ, ਲੈਂਟਰ ਜਿਹਾ ਕਲਰ ਹੈ।
ਇਹਦਾ ਕੀ ਪ੍ਰਾਈਜ਼ ਆ
ਇਹ ਛੇ ਸੌ।
ਦੀਦੀ? ਲੌਂਗ ਤਾਂ ਨਹੀਂ ਹੋਣਾ ਇਹ? ਕਿ ਲੌਂਗ ਆ? ਗੋਡਿਆਂ ਤੱਕ, ਗੋਡਿਆਂ ਤੱਕ ਹੀ ਹੋ, ਗੋਡਿਆਂ ਤੱਕ ਹੀ ਹੋਊਗਾ।
ਦੇਖਿਓ ਲਾ ਕੇ ਤੁਹਾਡੇ ਕਿ ਜਿੱਡੀ ਹਾਈਟ ਆ ਮੈਂ। ਡੈਡੀ ਘਰੇ ਹੀ ਹੋ?
ਲਓ ਜੀ ਗਾਇਜ਼, ਗਾਇਜ਼ ਸ਼ਾਪਿੰਗ ਆਪਾਂ ਕਰ ਲਈ ਆ। ਹੁਣ ਆਪਾਂ ਚੱਲੇ ਆ ਥੋੜਾ ਜਿਹਾ ਹੋਰ ਸਮਾਨ ਲੈਣ। ਤੁਹਾਨੂੰ ਮਲੇਰਕੋਟਲਾ ਦਿਖਾ ਦਿੰਨੇ ਆ ਜੀ। ਗਾਇਜ਼ ਗਾਇਜ਼ ਇੱਧਰ ਸੂਟ ਚੈੱਕ ਕਰ ਸਕਦੇ ਹੋ, ਕਿੰਨੇ ਸੋਹਣੇ ਸੂਟ ਨੇ ਸਾਰੇ। ਤੇਲੇ ਵਾਲਾ ਬਾਜ਼ਾਰ ਆ ਗਿਆ ਇਹ ਆਪਣਾ ਮਲੇਰਕੋਟਲੇ ਦਾ ਤੇਲੇ ਵਾਲਾ ਬਾਜ਼ਾਰ। ਸੂਟ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਸੋਹਣੇ ਸੂਟ, ਸ਼ਾਲ, ਸਾਰਾ ਕੁਝ ਹੀ ਸੋਹਣਾ ਇੱਧਰ ਦਾ। ਕਲਰਫੁੱਲ ਨੇ ਪੂਰੇ। ਵਾਹ, ਸਾਰੇ ਹੈਂਡ ਵਰਕ ਵਾਲੇ ਸੂਟ ਆ। ਵਾਹ, ਬਹੁਤ ਸੋਹਣਾ ਗਾ ਬਾਜ਼ਾਰ। ਫਰੋਜੀ ਕਲਰ ਕਿੰਨਾ ਸੋਹਣਾ ਸੂਟਾਂ ਦਾ।
ਬਹੁਤ ਸੋਹਣਾ, ਸਾਰੇ ਹੈਂਡ ਵਰਕ ਵਾਲੇ ਸੂਟ ਆ। ਇੱਧਰ ਵੀ ਸਾਰੇ ਸੂਟ ਆ।
ਇੱਥੇ ਵਰਕ ਵਾਲਾ ਘੈਂਟ ਕਰਦੇ।
ਹੂੰ, ਸੋਹਣੇ ਬਹੁਤ ਆ ਸਾਰੇ ਸੂਟ, ਇੰਨੇ ਸੋਹਣੇ ਆ, ਜੀ ਕਰਦਾ ਦੇਖੀ ਜਾਈਏ, ਦੇਖੀ ਜਾਈਏ, ਦੇਖੀ ਜਾਈਏ।
ਹੂੰ, ਆਏ ਤਾਂ ਹੈ ਨਹੀਂ ਹਜੇ ਤੱਕ।
ਆ ਦੇਖੋ,
ਕਰੂੰਗੀ, ਪਾ ਵੀ ਦਿੱਤੀ ਉਹਨਾਂ ਨੇ, ਦੇਖ ਲਓ ਪਜਾਮਿਆਂ ਦੀ ਵੀਡੀਓ। ਹੂੰ, ਇੱਕ ਪੀਸ ਹੀ ਗੇਮ ਹੋ ਗਈ, ਪਤਾ ਨੀ ਕਿੱਥੇ ਗਿਆ। ਇਹ ਬੰਦ ਨਹੀਂ ਚੱਲ ਰਿਹਾ।
ਸਾਰੇ ਸੂਟ ਵਾਲੇ ਸੋਹਣੇ ਆ ਇੱਧਰ ਤਾਂ। ਟ੍ਰੈਫਿਕ ਬਹੁਤ ਹੋ ਗਈ ਦੀਦੀ ਇੱਥੇ, ਹਨਾ?
ਬਾਹਲੀ ਹੁੰਦੀ ਹੈ ਇੱਥੇ ਤਾਂ।
ਕਿਸੇ ਪਾਸੇ ਨਹੀਂ ਬੰਦਾ ਜਾ ਸਕਦਾ। ਲੈ ਜਾਣ ਦਿੰਦੇ ਨੇ ਕਿਤੇ? ਵਿੱਚ ਲਿਆ ਕੇ ਮਾਰਦੇ ਨੇ ਅਗਲੇ ਦੇ।
ਇੱਥੇ ਬਾਹਲੀ ਜ਼ਿਆਦਾ ਹੈ ਦੀਦੀ, ਤਾਂ ਬਾਹਲੀ ਤੇਜ਼ ਚਲਾਉਂਦੇ ਨੇ ਇੱਧਰਲੇ ਤਾਂ, ਰੁਕਦੇ ਵੀ ਨਹੀਂ।
ਹੂੰ। ਲਓ ਜੀ, ਆਪਾਂ ਆ ਗਏ ਬੱਸ ਸਟੈਂਡ ਵਾਲੇ ਰੋਡ ਤੇ। ਸ਼ਾਪਿੰਗ ਦੀਦੀ ਨੇ ਕਰ ਲਈ ਆ, ਮੈਂ ਹਜੇ ਕੁਛ ਨਹੀਂ ਲਿਆ। ਠੀਕ ਆ, ਤੇ ਦੀਦੀ ਨੇ ਸ਼ਾਪਿੰਗ ਕਰਨੀ ਸੀ, ਮੈਂ ਆਈ ਸੀ ਦੀਦੀ ਦੇ ਨਾਲ। ਮੈਂ ਕਿਹਾ ਚਲੋ ਆਪਾਂ ਮਲੇਰਕੋਟਲਾ ਘੁੰਮ ਆਵਾਂਗੇ। ਮੈਂ ਵੈਸੇ ਜਿਹੜੀ ਦੁਕਾਨ ਤੇ ਜਾਣਾ ਸੀ, ਉਹ ਦੁਕਾਨ ਹੀ ਉੱਥੋਂ ਚੇਂਜ ਹੋ ਗਈ। ਆ ਬੱਸ ਸਟੈਂਡ ਆ ਗਿਆ ਮਲੇਰਕੋਟਲੇ ਦਾ। ਗਾਈਜ਼ ਗਾਈਜ਼ ਲਓ ਜੀ ਗਾਈਜ਼, ਸਾਨੂੰ ਲੱਗੇ ਭੁੱਖ, ਘੁੰਮ ਫਿਰ ਕੇ ਸਾਰਾ ਮਲੇਰਕੋਟਲਾ। ਆ ਦੇਖ ਲਓ, ਛੋਲੇ ਭਟੂਰੇ ਲੱਗੇ ਖਾਣ ਵਾਲੇ। ਦੀਦੀ ਜ਼ਿਆਦਾ ਨਹੀਂ ਹੋ ਜਾਣਾ? ਦੇਖੀ ਜਾਊਗੀ। ਦੋ ਪਲੇਟਾਂ ਮੰਗਾ ਲਈਆਂ, ਦੋ ਦੋ ਭਟੂਰੇ ਲੈ ਲਏ। ਹੁਣ ਦੇਖੋ ਜੇ ਖਾਦੇ ਜਾਣਗੇ ਫੇਰ ਸਹੀ ਆ। ਟੈਟ ਹੋ ਕੇ ਘਰੇ ਚੱਲਾਂਗੇ, ਘਰੇ ਜਾ ਕੇ ਕਹਿ ਦਾਂਗੇ ਸਾਨੂੰ ਤਾਂ ਭੁੱਖ ਨਹੀਂ ਹੈਗੀ। ਗਾਈਜ਼ ਆ ਜਾਓ ਜਿਹਨੇ ਜਿਹਨੇ ਭਟੂਰੇ ਖਾਣੇ ਆ ਬਈ, ਅਸੀਂ ਭਟੂਰੇ ਖਾਣ ਲੱਗੇ ਆ, ਗਰਮ ਗਰਮ ਨੇ। ਠੀਕ ਹੈ, ਮਲੇਰਕੋਟਲਾ ਪ੍ਰਿੰਸ ਵਾਲਿਆਂ ਦੇ ਹੋਟਲ ਦੇ ਵਿੱਚ, ਇਹ ਹੈਗਾ ਧੂਰੀ ਬਾਈਪਾਸ, ਬੱਤੀ ਵਾਲਾ ਚੌਕ, ਲਾਈਟ ਵਾਲਾ ਚੌਕ, ਬੱਤੀ ਵਾਲਾ ਚੌਕ, ਆਪਣੇ ਪੰਜਾਬੀ ਚੱਲਦੀ ਆ ਨਾ। ਨਿਊ ਆ, ਪਾਪਾ ਨੇ ਭੇਜਿਆ ਸੀ ਮੇਰੇ ਵਾਸਤੇ, ਪਾਪਾ ਨੇ ਮੰਮਾ ਵਾਸਤੇ ਭੇਜਿਆ ਸੀ। ਗਾਈਜ਼ ਅੱਜ ਮੈਂ ਨਵਾਂ ਪਰਫਿਊਮ ਲਾਇਆ, ਦੇਖੋ ਸਾਊਦੀ ਅਰਬ ਦੀ ਭਾਸ਼ਾ ਲਿਖੀ ਹੋਈ ਤੇ ਗੱਗੀ ਲੈ ਕੇ ਆਈ ਸੀ ਉੱਧਰ। ਕਿੰਨੀ ਸੋਹਣੀ ਕਿਊਟ ਕਿਊਟ ਪੈਕਿੰਗ ਹੈ ਇਹਦੀ। ਮੈਂ ਘਰੇ ਆ ਗਈ ਸੀ ਤੇ ਆ ਕੇ ਬਲੌਗ ਹੀ ਨਹੀਂ ਸ਼ੂਟ ਹੋਇਆ। ਬੱਚੇ ਵੀ ਆ ਗਏ ਸਕੂਲੋਂ। ਸੋਮੂ ਪੰਨ ਨਾ ਨਹੀਂ। ਬੱਚਿਆਂ ਦੀ ਹੋ ਰਹੀ ਹੈ ਟਿਊਸ਼ਨ ਦੀ ਤਿਆਰੀ ਤੇ ਚਾਹ ਪਾਣੀ ਪੀ ਲਿਆ ਸਾਰਿਆਂ ਨੇ, ਕਿਉਂਕਿ ਮੈਂ ਨਾ ਬਾਜ਼ਾਰ ਚਲੀ ਗਈ ਸੀ ਜੋਬੀ ਨੂੰ ਨਾਲ ਲੈ ਕੇ, ਕਿਸ਼ਤ ਭਰ ਕੇ ਆਉਣੀ ਸੀ। ਅੱਜ ਮੈਨੂੰ ਫੋਨ ਆ ਗਿਆ ਸੀ ਕਿਸ਼ਤ ਵਾਲਿਆਂ ਦਾ, ਤਾਂ ਕਰਕੇ ਬਲੌਗ ਹੀ ਨਹੀਂ ਬਣਾਇਆ, ਭੱਜ ਦੌੜ ਵਾਲੀ ਹੋ ਗਈ। ਤੇ ਬਾਕੀ ਘਰੇ ਆ ਗਏ ਸੀ, ਚਾਹ ਪਾਣੀ ਪੀ ਲਿਆ ਤੇ ਮੰਮੀ ਨੇ ਧਰੀ ਹੋਈ ਆ ਚੁੱਲ੍ਹੇ ਤੇ ਦਾਲ। ਜੋਬਨ ਇਹਦੀ ਆ ਕੋਟ ਪਾਈ, ਮੈਂ ਦਾਲ ਦੇ ਵਿੱਚ ਹਲਦੀ ਤੇ ਨੂਣ ਪਾਇਆ ਵਾ। ਵੀਰੇ ਦੇ ਸਿੱਧਾ ਕਰਕੇ ਕੋਟ ਪਾ ਦੇ ਆ, ਪਾਣੀ ਦੀ ਬੋਤਲ ਉਹਦੇ ਬੈਗ 'ਚ ਪਾ ਦੇ। ਸੋਮੂ ਭੰਨ ਨਾ ਦੇਈ ਐਡੀ ਬੜੀ ਬੋਤਲ।
ਰੱਖ ਦੇ, ਭੰਨ ਦੇ ਮੈਂ।
ਠੀਕ ਆ।
ਉੱਥੇ ਹੀ ਰੱਖ ਦੇ। ਠੀਕ ਆ, ਵੀਰੇ ਨੂੰ ਦਿਖਾਉਣਾ। ਤੇ ਮੈਂ ਦਾਲ 'ਚ ਨਾ ਹਲਦੀ ਤੇ ਨੂਣ ਪਾਇਆ, ਮੈਂ ਕੌਲੀ 'ਚ ਪਾ ਲਿਆ ਨੂਣ ਤੇ ਹਲਦੀ। ਦਾਲ 'ਚ ਪਾਉਣ ਚੱਲੀ ਆ। ਮੰਮੀ ਨੇ ਦਾਲ ਧਰੀ ਆ ਚੁੱਲ੍ਹੇ ਤੇ ਹਰੀ ਮੂੰਗੀ ਦੀ। ਵੈਸੇ ਤਾਂ ਅਸੀਂ ਕਾਲੇ ਛੋਲੇ ਬਣਾਉਣੇ ਸੀ, ਜਦੋਂ ਮੈਨੂੰ ਸਵੇਰੇ ਮੰਮੀ ਕਹਿੰਦੀ ਕਾਲੇ ਛੋਲੇ ਪਿਆਉਂਦੇ, ਤੇ ਮੈਂ ਦੇਖਿਆ ਕਾਲੇ ਛੋਲੇ ਹੈ ਨਹੀਂ ਸੀ। ਭਾਈ ਦਾਲ ਤਾਂ ਨਿਕਲ ਹੀ ਜਾਂਦੀ ਉੱਪਰ ਦੀ। ਹੁਣ ਇਹਨੂੰ ਕੁਛ ਚੱਕਣ ਵਾਲਾ ਵੀ ਨਹੀਂ ਹੈਗਾ, ਪੰਗਾ ਖੜਾ ਹੋਇਆ ਪਿਆ। ਦੇਖੋ ਦਾਲ ਤਾਂ ਐਵੇਂ ਹੋਈ ਜਾਂਦੀ ਆ, ਹੁਣ ਉੱਪਰੋਂ ਪਾਣੀ ਭਰਿਆ ਪਿਆ, ਕਿਵੇਂ ਚੱਕਾਂ ਇਹਨੂੰ? ਪੋਣਾ ਲਿਆਵਾਂ ਅੰਦਰੋਂ ਚੱਕ ਕੇ। ਲਓ ਜੀ, ਆਪਾਂ ਹਲਦੀ ਤੇ ਨੂਣ ਪਾਤਾ ਦਾਲ ਦੇ ਵਿੱਚ, ਤੇ ਹੁਣ ਆਪਾਂ ਇਹਨੂੰ ਉੱਪਰ ਧਰ ਦਿੰਦੇ ਹਾਂ। ਦਾਲ ਗਾੜੀ ਹੋਈ ਪਈ ਆ, ਪਾਣੀ ਪਾ ਦਿੰਦੇ ਹਾਂ ਵਿੱਚ। ਚੱਕੋ ਜੀ, ਫਿਰ ਢੱਕਤੀ ਆਪਾਂ ਨੇ। ਕਿਵੇਂ ਕਰਦੀ ਆ
ਇੱਧਰ ਕਰ, ਇੱਧਰ ਕਰ।
ਪਹਿਲਾਂ ਦੱਸ। ਆਏ ਆਏ ਕਹਿੰਦੀ ਫੇਰ ਕਰਨ ਲੱਗ ਜਾਂਦੀ ਆ। ਮੈਂ ਤਾਂ ਦਾਲ ਦਾ ਦੇਖਦੀ ਸੀ ਚੱਕ ਕੇ। ਗਾਇਜ਼, ਮੈਂ ਤੜਕਾ ਲਾਉਣ ਲੱਗੀ ਆ।
ਦਾਲ ਨਹੀਂ, ਤੂੰ ਦਾਲ ਤੇ ਪੰਗਾ ਤਾਂ ਤੂੰ ਲੈਣੀ
ਉਹ ਮੈਂ ਨਾ ਇਹਨੂੰ ਫੜ ਕੇ ਦੇਖਦੀ ਤੀ, ਆਹ ਦਾਲ ਆਪਣੀ ਬਣ ਕੇ ਰੈਡੀ ਆ।
ਵੀ ਗਰਮ ਆ ਕਿ ਠੰਡਾ।
ਉਹ ਮੈਂ ਦੇਖਦੀ ਤੀ ਵੀ ਇਹ ਠੰਡੀ ਆ ਕਿ ਤੱਤੀ ਆ।
ਕੜਛੀ ਕਿੱਥੇ ਤੇਰੀ?
ਕੜਛੀ ਨਾਲ ਮੈਂ ਤੜਕਾ ਲਾ ਰਹੀ ਆ। ਇੱਧਰ ਆਪਾਂ ਨੇ ਪਾ ਲਿਆ ਜੀਰਾ ਤੇ ਫਿਰ ਪਾਤਾ ਪਿਆਜ਼, ਤੇ ਹੁਣ ਮੈਂ ਪਾਉਂਗੀ ਇਹਦੇ ਵਿੱਚ ਲਸਣ। ਲਸਣ ਮੈਂ ਕੁੱਟ ਲਿਆ ਸੀ, ਆ ਦੇਖੋ ਲਸਣ ਕੁੱਟ ਲਿਆ ਤੇ ਧਨੀਆ ਕੱਟ ਕਰ ਲਿਆ। ਤੇ ਹੁਣ ਆਪਾਂ ਲੱਗੇ ਆ ਤੜਕਾ ਲਾਉਣ। ਬੱਚੇ ਚਲੇ ਗਏ ਨੇ ਟਿਊਸ਼ਨ ਤੇ, ਹੁਣ ਮੈਂ ਓਏ ਹਾਏ, ਪਾਣੀ ਨਾ ਭਿੱਜੀ ਜਾਂਦਾ ਮੰਮੀ।
ਤੂੰ ਹਟਦਾ ਨਹੀਂ।
ਗਾਇਜ਼, ਅਸੀਂ ਆ ਗਏ ਸੀਗੇ ਟਿਊਸ਼ਨ ਤੋਂ।
ਹਨੇਰਾ ਬਹੁਤ ਹੋ ਗਿਆ।
ਠੰਡ ਬਹੁਤ ਹੋਈ ਪਈ ਆ ਬਾਹਰ, ਸੁੰਨ ਚੜ ਗਿਆ ਬੇ।
ਗਾਇਜ਼, ਰੋਟੀ ਖਾ ਲਓ ਮੂੰਗੀ ਦੀ ਦਾਲ ਨਾਲ।
ਆ ਕੀ ਬਾਬਾ ਆ ਗਿਆ ਕੋਈ?
ਦਾਲ ਬਣਾਈ ਆ ਮੂੰਗੀ ਦੀ।
ਚੁੱਲ੍ਹੇ
ਵੀਰੇ, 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 ਪੇੜ ਖਲਾਉਣਾ ਤਈ।
ਅੱਜ
ਬਾਬਾ ਨਾ ਥੋੜਾ ਚਿਰ ਹੀ ਚਲਾਏਗਾ ਜਵਾਬ।
ਗਾਇਜ਼, ਅੱਜ ਸੋਮੂ ਲਈ ਸਰਪ੍ਰਾਈਜ਼ ਬੁੱਕ ਕਰਕੇ ਆਇਆ ਸੀ ਮੈਂ ਤੇ ਮੇਰੀ ਮੰਮੀ ਦੋਨੇ ਜਾਣੀਆਂ ਜਾ ਕੇ, ਹਨਾ ਸ਼ੰਮੀ?
ਇੰਨੇ ਨੇ ਕਹਿੰਦੇ ਕਿਊਟ ਨੇ ਸੋਹਣੇ
ਹੈ
ਕਿਊਟ
ਕਿਊਟ
ਕਿਊਟ।
ਕਿਊਟ ਨੇ ਕਹਿੰਦੀ ਦਾਦੀ, ਕਹਿੰਦੀ ਦੇਖ ਲੈ ਅੰਗਰੇਜ਼ੀ ਬੋਲਦੀ ਆ ਜਮਨ।
ਕਿਊਟ।
ਸੋਮੂ ਲਈ ਸਰਪ੍ਰਾਈਜ਼ ਆ, ਨਾਲੇ ਜੋਬਨ ਵੀਰੇ ਲਈ, ਦੋਨਾਂ ਲਈ।
ਦੋਨਾਂ ਦਾ ਰੌਲਾ ਤਾਂ ਨਹੀਂ ਪਾਊ ਵੀ ਮੈਨੇ ਨਹੀਂ ਚੱਕਣਾ ਹਨਾ?
ਹਾਂ, ਦੋਨਾਂ ਨੂੰ ਦੋਨਾਂ ਨੂੰ ਲਿਆ ਦਾਂਗੇ।
ਦੇਖੋ,
ਦੋ ਚੀਜ਼ਾਂ ਲੈ ਕੇ ਆਉਣੀਆਂ ਨੇ ਸੋਹਮ ਤੇ ਜੋਬਨ ਵਾਸਤੇ।
ਇੱਕ ਤੇਰਾ ਇੱਕ
ਸੋਹਮ ਨੂੰ ਤਾਂ ਚੱਕ, ਸੋਹਮ ਤੋਂ ਚੱਕੇ ਹੀ ਨਹੀਂ ਆਣਾ ਇਹਨੇ।
ਭਾਈ ਪਾਲਣੇ ਦਾ ਜਵਾਕਾਂ ਵਾਂਗੂ ਪੈਣਗੇ ਹੁਣ ਤੇ।
ਲਓ ਜੀ ਗਾਇਜ਼, ਰੋਟੀ ਖਾ ਲਓ, ਬੱਚੇ ਲੱਗੇ ਹੋਏ ਨੇ ਰੋਟੀ ਖਾਣ ਤੇ ਮੰਮੀ ਨੂੰ ਮੰਮੀ ਖਵਾ ਰਹੀ ਆ ਸੋਹਮ ਨੂੰ। ਉਹਦੇ ਲਾਪ ਚੌਧਰੀ ਬਣਿਆ ਬੈਠਾ ਫੋਨ ਤੇ, ਉਹਨੂੰ ਉਹਦੇ ਮੂੰਹ 'ਚ ਬਸ ਬੁਰਕੀ ਪੈਣੀ ਚਾਹੀਦੀ ਹੈ, ਉਹਨੂੰ ਕੋਈ ਟੈਨਸ਼ਨ ਨਹੀਂ ਵੀ ਮੈਂ ਰੋਟੀ ਖਾਣੀ ਹੈ ਜਾਂ ਨਹੀਂ ਖਾਣੀ। ਮੰਮੀ, ਉਹ ਪਾਣੀ ਨਾ ਡੁੱਲ ਜੇ ਗਲਾਸ।
ਨਹੀਂ, ਪੀ ਲਿਆ ਨੇ ਹੈ ਨਹੀਂ ਥੋੜੀ ਆ।
ਤੇ ਜੋਬਨ ਖਾ ਰਿਹਾ ਆਪ।
ਲੱਡੂ ਵੀ ਲੋਤੀ ਖਾਂਦਾ, ਜੋ ਵੀ ਤਾਪੀ ਖਾਂਦਾ। ਹੁਣ ਤੂੰ ਕਾਕਾ ਗਾ, ਤੈਨੂੰ ਵੀ ਖਵਾਈਏ।
ਜੋ ਬਣ ਕਾਕਾ ਆਪ ਖਾਂਦਾ।
ਨਾ, ਤੁਸੀਂ ਕਿਹਾ ਸੋਮ ਨੂੰ ਖਵਾ ਰਹੇ ਦਾਦੀ, ਮੈਂ ਕਿਹਾ ਜੋਬਨ ਖਾ ਰਿਹਾ ਆਪ।
ਹੂੰ ਜੋ ਵੀ ਤੇ ਪਿਆਜ਼ ਦੇਖ ਲਓ ਕੀ ਕਰੀ ਬੈਠਾ ਪਿਆਜ਼ਾਂ ਦਾ। ਵੀ ਮਿਰਚ ਕੌੜੀ ਨਹੀਂ ਹੈਗੀ?
ਇਹ ਕੱਚੀ ਹੋਊ।
ਹੈ ਜੀ, ਹੁਣ ਕੌੜੀ ਬਹੁਤ ਹੈ, ਕੱਚੀ ਕੁੱਚੀ ਕੋਈ ਨਹੀਂ ਮਿਰਚ ਆਉਂਦੀ ਹੁਣ। ਹੁਣ ਤਾਂ ਕੌੜੀਆਂ ਆਉਂਦੀਆਂ ਨੇ ਮਿਰਚਾਂ।
ਹਾਂ।